ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਤੇ ਆਪਣਾ ਦੂਜੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈਗਾ। ਤੇ ਆਪਾਂ ਇਸ ਸ਼ਹਿਰ ਤੇ ਵਾਈਫ ਨੂੰ ਉੱਥੇ ਬਿਊਟੀ ਪਾਰਲਰ ਤੇ ਛੱਡਿਆ ਤੇ ਆਪਾਂ ਆ ਗਏ ਬਾਈ ਕੋਲ ਚਾਹ ਪੀਣ ਵਾਸਤੇ। ਹੈਲੋ ਕਰ ਦੇ। ਉਹ ਫੋਨ ਤੇ ਲੱਗਾ ਰਹਿੰਦਾ। ਬਣਦੇ ਆ ਚਾਹ ਤੜਕੇ ਤੜਕੇ। ਲੈ ਵੀ ਸਾਡਾ ਸਾਜਣ ਆ ਗਿਆ, ਸਾਡਾ ਯਾਰ। ਆਹ ਫਰੂਟ ਦੀ ਰੇਹੜੀ ਲਾਉਂਦਾ, ਰੇਹੜੀ ਨਹੀਂ ਕਹਿ ਸ਼ਾਪ ਆ। ਹੈਲੋ ਤਾਂ ਕਰ, ਬਾਏ ਕਰ ਦੇ ਭਰਾਵਾ। ਸਾਜਣ ਹੈ ਸਾਜਣ, ਫਰੂਟ ਲਾਉਂਦਾ। ਸਸਤੇ ਤੋਂ ਦੱਸ ਵਾਲਾ।
ਮੰਡੀ ਵਾਲੇ ਪੈਸੇ।
ਮੰਡੀ ਵਾਲਾ ਰੇਟ ਲਾਉਂਦਾ ਮੁੰਡਾ, ਮੰਡੀ ਵਾਲਾ।
ਕੀ ਨਾਂ ਸੀ?
ਲੈ ਵੀ, ਲੈ ਲੈ ਕੇ ਦੂਧ, ਦੂਧ। ਵੀ ਆਪਾਂ ਲੈ ਲਿਆ ਦੁੱਧ, ਦੁੱਧ ਲੈ ਕੇ ਤੇ ਹੁਣ ਚੱਲਦੇ ਘਰੇ ਤੇ ਪੀਂਦੇ ਆਪਾਂ ਚਾਹ। ਲੈ ਵੀ ਲੈ ਲਿਆ ਆਪਾਂ ਦੁੱਧ ਤੇ ਹੁਣ ਚੱਲਦੇ ਆਪਾਂ ਪੈਟਰੋਲ ਪੰਪ ਤੇ ਪਾਉਂਦੇ ਆ ਤੇਲ ਰਾਣੀ ਸੁੰਦਰਾ ਦੇ ਵਿੱਚ, ਤੇ ਫਿਰ ਗਾਂਹ ਦੀ ਤੁਹਾਨੂੰ ਦਿਖਾਉਂਦੇ ਆ। ਤੇ ਚੈਨਲ ਨੂੰ ਫੋਲੋ ਕਰ ਲਓ। ਲੈ ਵੀ ਹੁਣ ਪਾਉਣ ਲੱਗਿਆ ਮੈਂ ਪੈਟਰੋਲ, ਉਹ ਵੀ ਇਕੱਠਾ 50 ਦਾ।
ਵਾਹਵਾ ਚਿਰ ਗੱਲਾਂ ਕਰੀ ਗਏ ਇੱਕ ਦਿਨ।
ਇੱਥੇ ਬੈਠੀਆਂ, ਕੋਈ ਦੁੱਖ ਸੁੱਖ ਕਰਦੀਆਂ, ਸਿਆਲ ਦਾ ਮਹੀਨਾ ਹੈ।
ਕਿੱਧਰ ਜਾਈਏ?
ਚੁਗਲੀਆਂ ਕਰਦੀਆਂ ਪਈਆਂ, ਚੁਗਲੀਆਂ। ਜਿੱਥੇ ਤਿੰਨ ਬੀਬੀਆਂ ਬੈਠੀਆਂ ਨੇ, ਉੱਥੇ ਚੁਗਲੀਆਂ ਹੀ ਹੁੰਦੀਆਂ।
ਤੇ ਆਹੋ, ਚੁਗਲੀਆਂ ਕਰਦੀਆਂ ਨਾ ਤੁਸੀਂ।
ਚੁਗਲੀਆਂ ਕਰਦੀਆਂ ਪਈਆਂ ਬੈਠੀਆਂ।
ਅੱਛਾ, ਚੁਗਲੀਆਂ ਅਸੀਂ ਕਿਹਦੀਆਂ ਕਰਨੀਆਂ ਸੀ? ਅਸੀਂ ਕਰਦੇ ਆਂ ਵੀ ਨੂੰਹ ਪੁੱਤ ਘਰੋਂ ਗਏ ਤੇ ਕੋਈ ਖੋਆ ਖਾਏ ਰਲਾ ਲਈਏ ਜਾਂ ਪੰਜੀਰੀ ਬਣਾ ਲਈਏ। ਹਾਂ, ਅੱਜ ਉਹੀ ਰਲਾਉਣੀਆਂ। ਤੇਰੀ ਬਹੂ ਕਦੋਂ ਆਊਗੀ?
ਉਹ ਤਾਂ ਸ਼ਾਮ ਨੂੰ ਆਊਗੀ ਉਹ।
ਬਸ ਫਿਰ ਉਹਦੇ ਨਾਲ ਕੜਾਹੀ ਮਾਂਜੀ ਹੋਊਗੀ।
ਆਪਾਂ ਚੱਲੇ ਸ਼੍ਰੀ ਮੁਕਤਸਰ ਸਾਹਿਬ, ਗੱਡੀ ਉੱਥੇ ਡੀਲਰ ਕੋਲ ਫੜਾਉਣ ਵਾਸਤੇ, ਤੇ ਮਿਲਦੇ ਹਾਂ ਆਪਾਂ ਫਿਰ ਕੱਲ੍ਹ ਵਾਲੇ ਬਲੌਗ 'ਚ। ਤੁਹਾਨੂੰ ਦੱਸਾਂਗੇ ਕੱਲ੍ਹ ਕੀ ਹੋਇਆ, ਕਿੱਥੇ ਗੱਡੀ ਦਿੱਤੀ ਜਾਂ ਆਪਾਂ ਸੇਲ ਕਰਤੀ ਜਾਂ ਨਹੀਂ ਕੀਤੀ। ਤੇ ਬਣੇ ਰਹੋ ਜੀ ਬਲੌਗ ਨਾਲ, ਤੇ ਮਿਲਦੇ ਆਪਾਂ ਸਵੇਰੇ ਨਵੇਂ ਬਲੌਗ ਦੇ ਵਿੱਚ। ਤੇ ਚੈਨਲ ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ, ਤੇ ਨਵੇਂ ਨਵੇਂ ਬਲੌਗ ਲਿਆਉਂਦੇ ਰਹਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।